WhatsApp ਦੇ ਵਿੱਚ ਮੈਸੇਜ ਆਏ ਹਿੰਦੂ ਭਰਾਵਾਂ ਦੇ, ਡਿਬੇਟ ਕਰ ਰਹੇ ਸਨ ਕਿ ਅਸੀਂ ਮੁਗਲਾਂ ਦੇ ਕੋਲੋਂ ਅਤੇ ਅੰਗਰੇਜ਼ਾਂ ਦੇ ਕੋਲੋਂ ਛੁਟਕਾਰਾ ਪਾ ਕੇ ਦੇਸ਼ ਆਜ਼ਾਦ ਕੀਤਾ, ਲੇਕਿਨ ਕੈਲੰਡਰ ਜਿਹੜਾ ਸਾਰਾ ਉਹਨਾਂ ਦਾ ਹੀ ਵਰਤ ਰਹੇ ਆਂ, ਈਸਵੀ ਦਾ ਕੈਲੰਡਰ ਸਾਰਾ ਉਹਨਾਂ ਦਾ ਹੀ ਇਸਤੇਮਾਲ ਕਰਦੇ ਆ। ਤੇ ਹਿੰਦੂ ਭਰਾਵਾਂ ਦੀ ਮੈਨੂੰ ਗੱਲ ਬੜੀ ਚੰਗੀ ਲੱਗੀ ਕਿ ਅਸੀਂ ਹੁਣ ਉਹਨਾਂ ਦਾ ਈਸਵੀ ਨਹੀਂ ਲੈਣਾ, ਅਸੀਂ ਹੁਣ ਬਿਕਰਮੀ ਆਪਣਾ 13 ਮਾਰਚ ਨੂੰ ਆਪਣਾ ਜਿਹੜਾ ਕੈਲੰਡਰ ਜਿਹੜਾ ਉਸ ਨੂੰ ਇਸਤੇਮਾਲ ਕਰਨਾ, ਜਿਹੜਾ ਸਾਡਾ ਸਨਾਤਨ ਨਾਲ ਜੁੜਦਾ ਇਤਿਹਾਸ ਹੈ। ਔਰ ਮੈਨੂੰ ਯਕੀਨ ਹੈ ਹਿੰਦੂ ਭਰਾਵਾਂ ਨੇ ਇਹ ਆਪਣਾ ਲਕਸ਼ ਪੂਰਾ ਕਰ ਦੇਣਾ ਹੈ। ਆਓ ਮੈਂ ਸਿੱਖਾਂ ਭਰਾਵਾਂ ਵਾਲੇ ਪਾਸੇ ਆਵਾਂ। ਆਪਣੇ ਭਰਾਵੋ ਸਿੱਖੋ, ਜੇ ਛੋਟਾ ਗਲਤੀ ਕਰਦਾ ਹੈ, ਛੋਟਾ ਬੱਚਾ ਗਲਤੀ ਕਰਦਾ ਹੈ, ਉਸ ਨੂੰ ਅਸੀਂ ਡਾਂਟਦੇ ਹਾਂ, ਚਪੇੜਾਂ ਮਾਰਦੇ ਹਾਂ, ਤਨਖਾਹਾਂ ਲਾਹ ਦਿੰਦੇ ਹਾਂ। ਤੇ ਭਾਈ ਜੇ ਕੋਈ ਵੱਡਾ ਗਲਤੀ ਕਰਦਾ ਹੈ ਤੇ ਵੱਡਿਆਂ ਦੀ ਵੀ ਤੇ ਪੁੱਛ ਹੋਣੀ ਚਾਹੀਦੀ ਹੈ। 2003 ਦੇ ਵਿੱਚ ਪੁਰੇਵਾਲ ਸਿੰਘ ਨੇ ਨਾਨਕਸ਼ਾਹੀ ਕੈਲੰਡਰ, ਮੈਂ ਸ਼ਾਬਾਸ਼ ਦੇਨਾ ਡਿਸਟ੍ਰਿਕਟ ਗੁਰਦੁਆਰਾ ਕਠੂਆ ਦੇ ਸਮੁੱਚੇ ਪ੍ਰਬੰਧਕਾਂ ਨੂੰ ਕਿ 2003 ਤੋਂ ਇਹ ਪਹਿਰਾ ਦੇ ਰਹੇ ਨੇ ਨਾਨਕਸ਼ਾਹੀ ਕੈਲੰਡਰ ਦਾ। ਮੁਬਾਰਕ ਹੈ ਇਹਨਾਂ ਨੂੰ, ਗੁਰੂ ਕਿਰਪਾ ਕਰੇ, ਹੋਰ ਇਸੇ ਤਰ੍ਹਾਂ ਸਿਧਾਂਤ ਨਾਲ ਜੁੜਦੇ ਰਹਿਣ। ਹੁਣ ਵੇਖੋ, 2003 ਨੂੰ ਨਾਨਕਸ਼ਾਹੀ ਕੈਲੰਡਰ ਅਕਾਲ ਤਖਤ ਸਾਹਿਬ ਦੇ ਵਿੱਚ ਬੀਬੀ ਜਗੀਰ ਕੌਰ ਸੀ ਪ੍ਰਧਾਨ, ਉਸ ਵਕਤ ਕੈਲੰਡਰ ਤਿਆਰ ਕੀਤਾ ਗਿਆ, ਮੌਜੂਦਗੀ ਦਿੱਤੀ ਗਈ, ਕਿਤੇ ਅਰਦਾਸਾਂ ਕੀਤੀਆਂ ਗਈਆਂ, ਜੈਕਾਰੇ ਲਗਾਏ ਗਏ ਕਿ ਅੱਜ ਤੋਂ ਬਾਅਦ ਸਿੱਖਾਂ ਦੀ ਵੱਖਰੀ ਕੌਮ ਹੈ, ਸਿੱਖਾਂ ਦੇ ਵੱਖਰੇ ਨਿਸ਼ਾਨ ਹਨ, ਵੱਖਰਾ ਗ੍ਰੰਥ ਹੈ ਤੇ ਵੱਖਰਾ ਪੰਥ ਹੈ। ਇਹਨਾਂ ਦੇ ਕੋਲ ਸਭ ਕੁਝ ਵੱਖਰਾ ਹੈ ਤੇ ਕੈਲੰਡਰ ਵੀ ਵੱਖਰਾ ਹੈ। ਜੇ ਕੈਲੰਡਰ ਵੱਖਰਾ ਸਾਡਾ, 2003 ਨੂੰ ਕੈਲੰਡਰ ਸਾਡਾ ਤਿਆਰ ਹੋਇਆ, ਮੂਲ ਨਾਨਕਸ਼ਾਹੀ ਕੈਲੰਡਰ, ਤੇ 2010 ਨੂੰ ਕਿਉਂ ਭੋਗ ਪਾ ਦਿੱਤਾ ਗਿਆ ਕੈਲੰਡਰ ਦਾ? 2010 ਦੇ ਵਿੱਚ ਇਸ ਕੈਲੰਡਰ ਨੂੰ ਕਿਉਂ ਰੱਦ ਕੀਤਾ ਗਿਆ? ਮੈਂ ਪੂਰੀ ਕੌਮ ਨੂੰ ਪੁੱਛਣਾ ਚਾਹੁੰਦਾ, ਉਹ ਪ੍ਰਚਾਰਕ, ਉਹ ਕੌਮਾਂ ਹਮੇਸ਼ਾ ਡੈੱਡ ਹੋ ਜਾਂਦੀਆਂ ਹਨ, ਉਹ ਖਤਮ ਹੋ ਜਾਂਦੀਆਂ ਹਨ। ਇਸ ਲਈ ਕੌਮ ਦੇ ਪ੍ਰਚਾਰਕਾਂ ਨੂੰ ਜਿੰਦਾ ਕੌਮਾਂ ਰੱਖਣ ਲਈ ਪ੍ਰਚਾਰਕਾਂ ਨੂੰ ਨਿਧੜਕ ਹੋਣਾ ਪੈਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਇੱਕ ਅੱਖਰ ਵੀ ਅੱਗੇ ਪਿੱਛੇ ਨਹੀਂ ਹੋਣਾ। ਇਤਿਹਾਸ ਦੇ ਵਿੱਚੋਂ ਕੋਈ ਗੱਲ ਕਰਨੀ ਹੈ। ਅੱਜ ਕਿਤਨੇ ਬਖੇੜੇ ਪੈ ਗਏ ਸਾਡੇ ਇਤਿਹਾਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਨਾਲ। ਇਹ ਸੰਗਤਾਂ ਨੂੰ ਉਪਦੇਸ਼, ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਗੁਰੂ ਕੇ ਪਿਆਰੀਓ ਸੰਗਤੋ, ਜਿਹੜਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਨਹੀਂ ਮਿਲਦਾ, ਉਸ ਇਤਿਹਾਸ ਨੂੰ ਅਸੀਂ ਕਬੂਲਣਾ ਨਹੀਂ ਹੈ। ਨਾ ਆਪਣੀਆਂ ਪਿੰਡਾਂ ਦੀਆਂ, ਨਾ ਸ਼ਹਿਰਾਂ ਦੀਆਂ, ਨਾ ਵੱਡੀਆਂ ਸਟੇਜਾਂ ਤੇ ਉਹ ਇਤਿਹਾਸ ਅਸੀਂ ਨਾ ਪੜ੍ਹਨਾ, ਨਾ ਸੁਣਨਾ, ਜਿਹੜਾ ਰੱਦ ਕੀਤਾ ਹੋਇਆ ਇਤਿਹਾਸ ਹੈ। ਗੁਰੂ ਗ੍ਰੰਥ ਸਾਹਿਬ ਦੇ ਆਈ ਵੇਖੋ, ਨਾਲ ਇੱਕ ਹੋਰ ਗ੍ਰੰਥ ਤਿਆਰ ਕਰ ਦਿੱਤਾ। ਇੱਕ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਇੱਕ ਗੁਰੂ ਸਾਹਿਬਾਂ ਨੇ ਨੰਦੇੜ ਦੀ ਧਰਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਗੁਰਿਆਈ ਦਿੱਤੀ ਸੀ। ਇੱਕ ਗੱਲ ਕਹੀ ਸੀ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤੇ ਦੇਹਧਾਰੀਆਂ ਦੀ ਪੂਜਾ ਰਿਜੈਕਟ ਕਰ ਦਿੱਤੀਆਂ, ਮੁਕਤੀ ਦੇ ਦਿੱਤੀ ਦੇਹਧਾਰੀਆਂ ਤੋਂ, ਕਾਚੇ ਗੁਰ ਤੇ ਮੁਕਤ ਨਾ ਹੁਆ। ਅੱਜ ਅਸੀਂ ਸਾਰੇ ਦੇਖੋ, ਸਿੱਖਾਂ ਦੇ ਵਿੱਚ 80% ਲੋਕ ਜਿਹੜੇ ਆ, ਦੇਹਧਾਰੀਆਂ ਨੂੰ ਮੱਥਾ ਟੇਕੀ ਜਾਂਦੇ ਆ, ਧਾਗੇ ਲਈ ਜਾਂਦੇ ਆ, ਤਵੀਤ ਲਈ ਜਾਂਦੇ ਆ, ਸਿਆਣਿਆਂ ਫਲਾਣਿਆਂ ਕੋਲ ਜਾਂਦੇ ਆ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕਦੇ ਆ। ਤੇ ਗੁਰੂ ਸਾਹਿਬ ਕਹਿੰਦੇ ਨੇ, ਭਾਈ, ਹਉਮੈ ਨਾਵੇ ਨਾਲ ਵਿਰੋਧ ਹੈ। ਦੋਇ ਨਾ ਵਸੈ ਇਕ ਥਾਇ, ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਆ ਸਕਦੀਆਂ ਜੇ। ਸਿੱਖੀ ਦੇ ਵਿੱਚ ਸਿੱਖੀ ਨਹੀਂ ਟਿਕ ਸਕਦੀ ਜੇ। ਜੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ, ਸਾਡਾ ਮਰਨਾ, ਸਾਡਾ ਜੀਣਾ, ਸਾਡਾ ਸੁੱਖ, ਸਾਡਾ ਦੁੱਖ, ਅਸੀਂ ਲੁੱਟ ਜਾਈਏ, ਮਰ ਜਾਈਏ, ਖੱਪ ਜਾਈਏ, ਲੇਕਿਨ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਨਹੀਂ ਛੱਡਣਾ। ਇਸ ਲਈ ਅੱਜ ਕੀ ਹੋਇਆ ਚਾਹੁੰਦਾ, ਤੁਸੀਂ ਕੀ ਮਾਰਦੇ ਅਸੀਂ? ਅਸੀਂ ਵੱਖਰੇ ਜੇ, ਵੱਖਰੇ ਜੇ, ਉਹ ਸ਼ਕਲ ਕਰਕੇ ਵੱਖਰੇ ਜੇ। ਬਾਬੇ ਨਾਨਕ ਨੇ ਸਾਨੂੰ ਭੇਖੀ ਸਿੱਖ ਨਹੀਂ ਬਣਾਇਆ, ਭੇਖੀ ਪ੍ਰਭੂ ਨਾ ਲੱਭਈ, ਬਿਨ ਸੱਚੀ ਸਿੱਖ ਨਹੀਂ। ਗੁਰੂ ਸਾਹਿਬਾਂ ਨੇ ਸਾਨੂੰ ਵਿਚਾਰਧਾਰਕ ਸਿੱਖ ਬਣਾਇਆ। ਅੱਜ ਆਹ ਸਾਡੇ ਦੇ ਵਿੱਚ ਕੀ ਹੋਇਆ? ਪੰਜਾਬ ਮੇਰਾ, ਸਾਡਾ ਕਲੇਜਾ ਜੇ ਕਲੇਜਾ।
ਪੰਜਾਬ ਤੋਂ ਬਗੈਰ
ਅਸੀਂ ਅਧੂਰੇ ਜੇ ਅਧੂਰੇ। ਗੁਰੂਆਂ ਦੇ ਚੱਪੇ ਚੱਪੇ ਤੇ, ਚੱਪੇ ਚੱਪੇ ਪੰਜਾਬ ਦੇ ਗੁਰੂਆਂ ਦੇ ਚਰਨ ਪਏ ਆ। ਜੇ ਅੱਛੀ ਚੀਜ਼ ਪੰਜਾਬ ਵਿੱਚੋਂ ਆ ਰਹੀ ਹੈ, ਦੂਸਰੀਆਂ ਸਟੇਟਾਂ 'ਚ, ਤੇ ਬੁਰੀਆਂ ਚੀਜ਼ਾਂ ਹੀ ਪੰਜਾਬ 'ਚੋਂ ਆ ਰਹੀਆਂ ਜੇ। ਇਹ ਕਹਿਣ ਤੋਂ ਮੈਂ ਸੰਕੋਚ ਨਹੀਂ ਕਰਦਾ। ਤਾਂ ਗੁਰੂ ਕੇ ਪਿਆਰ ਵਾਲਿਓ, ਅੱਜ ਤੁਸੀਂ ਵੇਖੋ, ਪੰਜਾਬ ਦੇ ਵਿੱਚ 12,500 ਪਿੰਡ ਜੇ, 12,500, 12,500 ਪਿੰਡ ਜੇ ਪੰਜਾਬ ਦੇ ਵਿੱਚ, ਤੇ 30,000 ਪੰਜਾਬ ਵਿੱਚ ਬਾਬੇ ਡੇਰੇ ਬੈਠੇ ਜੇ। ਤੇ ਜਿਹੜੇ ਆਪਣੀਆਂ ਪੂਜਾ ਕਰਾਈ ਜਾਂਦੇ ਆ, ਜਿਹੜੇ ਸ਼ਬਦ ਨੂੰ ਛੱਡ ਕੇ ਸਰੀਰ ਨਾਲ ਜੋੜੀ ਜਾਂਦੇ ਆ, ਮੜ੍ਹੀਆਂ ਮਸਾਣਾਂ ਕਬਰਾਂ ਨਾਲ ਜੋੜੀ ਜਾਂਦੇ ਆ। ਤੇ ਗੁਰੂ ਕੇ ਪਿਆਰ ਵਾਲਿਓ, ਤਰਸ ਕਰੋ, ਥੋੜ੍ਹਾ ਤਰਸ ਕਰੀਏ। ਮੈਂ ਇੱਥੋਂ ਇੱਕ ਨਿਮਾਣੇ ਪ੍ਰਚਾਰਕ ਦੇ ਹੋਣ ਦੇ ਕਹਿਣ ਦੇ ਨਾਤੇ ਸ਼੍ਰੋਮਣੀ ਕਮੇਟੀ ਵਾਲਿਆਂ